ਲਓ ਜੀ, ਅੱਜ ਆਪਾਂ ਫੇਰ ਅਜੂਨੀ ਦੇ ਲਾ ਰਹੇ ਹਾਂ ਮਹਿੰਦੀ। ਅਜੂਨੀ ਲੁੱਕ, ਵਾਹ! ਅਜੂਨੀ ਦੇ ਅੱਜ ਫੇਰ ਦੁਬਾਰਾ ਆਪਾਂ ਲਗਾਈ ਹੈਗੀ ਹੈ ਮਹਿੰਦੀ। ਅਜੂਨੀ ਨੂੰ ਬਹੁਤ ਜ਼ਿਆਦਾ ਸ਼ੌਂਕ ਆ। ਆਪਾਂ ਸੋਹਣਾ ਜਿਹਾ ਡਿਜ਼ਾਈਨ ਪਾ ਕੇ, ਤੇ ਮੈਂ ਆਪਣੇ ਮਨੋਂ ਹੀ ਡਿਜ਼ਾਈਨ ਪਾਇਆ ਆ, ਸੋਹਣਾ ਜਿਹਾ ਡਿਜ਼ਾਈਨ ਪਾ ਕੇ ਆਪਾਂ ਕਿਹਾ ਕਿ ਉਹਨੇ ਆਪਣੇ ਆਪਣੀ ਧੀ ਦੇ ਸੁਪਨੇ ਜਿਹੜੇ ਹੈਗੇ ਨੇ ਉਹਨਾਂ ਨੂੰ ਹੋਰ ਚਾਰ ਚੰਨ ਲਾ ਦਈਏ। ਇਸ ਕਰਕੇ ਆਪਾਂ ਲਾਉਣ ਲੱਗ ਪਏ ਮਹਿੰਦੀ। ਇਸ ਹੱਥ ਤੇ ਵੀ ਲਾਵਾਂਗੇ।
ਪਾਪਾ ਦਾ ਫੋਨ ਆ ਗਿਆ।
ਪਾਪਾ ਦਾ ਫੋਨ ਨਹੀਂ ਆ। ਲਓ ਜੀ, ਆਹ ਵਾਲੇ ਹੱਥ ਤੇ ਵੀ ਬਣਾ ਦਿੱਤਾ ਡਿਜ਼ਾਈਨ।
ਖਰਾਬ ਨਾ ਕਰਦੀ ਫੋਨ ਲੈ ਲੈ।
ਓਏ ਨਹੀਂ, ਮੈਂ ਮਰ ਜਾਣੀ। ਹਾਏ ਹਾਏ, ਤੇਰਾ ਇਧਰੋਂ ਲੱਥ ਜਾਣੀ।
ਉਹ ਲੈ, ਉਹ ਦੇਖਾ।
ਮੇਰੀ ਕੁੜੀ ਐਡੀ ਤੇਜ਼ ਆ ਨਾ, ਮੈਨੂੰ ਕਹਿੰਦੀ ਐ ਖਰਾਬ ਨਾ ਕਰਦੀ ਐ ਫੋਨ ਲਾ ਲਾ ਕੇ। ਐ ਵੇਖ ਲੋ। ਲਓ ਜੀ, ਆਪਾਂ ਵੀ ਲਾ ਲਈ ਮਹਿੰਦੀ। ਅਜੂਨੀ ਦੀ ਤੇ ਲੱਥਣ ਲੱਗ ਪਈ ਆ ਤੇ ਮੈਂ ਹੁਣ ਲਾਈ ਆਪਣੀ ਮਹਿੰਦੀ। ਅੱਜ ਮੈਂ ਪਿੱਛੇ ਲੀਕ ਬਲੀਕੇ ਬਹੁਤ ਮਾਰੇ ਆ, ਬਾਹਲੇ ਦੇਰ ਬਾਅਦ ਲਾਈ, ਪੂਰੇ ਡੇਢ ਸਾਲ ਬਾਅਦ ਮਹਿੰਦੀ ਲਾਈ। ਲੀਕ ਬਲੀਕੇ ਬਹੁਤ ਮਾਰੇ ਆ। ਰੰਗ ਹੀ ਚੜਾਉਣਾ ਆ, ਜਿਸ ਤਰ੍ਹਾਂ ਮਰਜ਼ੀ ਚੜਾ, ਪਰ ਮੈਨੂੰ ਪੋਚਾ ਜਿਹਾ ਫੇਰਨਾ ਨੀ ਚੰਗਾ ਲੱਗਦਾ। ਤੇ ਚਲੋ ਜੀ, ਆਪਣੇ ਆ ਗਿਆ ਹਸਬੈਂਡ ਜੀ ਦਾ ਫੋਨ, ਹੁਣ ਆਪਾਂ ਕੱਟਦੇ ਹਾਂ। Bye bye, tata. Comment section ਵਿੱਚ ਕਮੈਂਟ ਸਾਰੇ ਜਣੇ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਠੀਕ ਹੈ, ਮਹਿੰਦੀ ਮੇਰੀ ਕਿਸ ਤਰ੍ਹਾਂ ਦੀ ਹੈ, ਠੀਕ ਹੈ ਨਾ? ਓਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਜੀ ਤੁਹਾਡਾ Dhaliwal family vlog ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਤੇ ਇੱਥੇ ਹੋ ਗਿਆ ਜੀ ਸਵੇਰ ਦਾ ਸਮਾਂ, ਸਵੇਰ ਦੇ ਅੱਠ ਵੱਜ ਚੁੱਕੇ ਨੇ, ਪੌਣੇ ਅੱਠ ਨੇ ਅਜੇ, ਪੌਣੇ ਅੱਠ ਵਜੇ ਦਾ ਟਾਈਮ ਆ। ਥੋੜ੍ਹਾ ਥੋੜ੍ਹਾ ਬੱਦਲ ਆ। ਆਪਾਂ ਕਰਦੇ ਪਏ ਸੀਗੇ ਕੱਪੜੇ ਵਾਸ਼, ਤੇ ਕੱਪੜੇ ਵਾਸ਼ ਕਰਕੇ ਤੇ ਮੈਂ ਕਿਹਾ ਕਿ ਲਿਆ ਨਾਲ ਦੀ ਨਾਲ ਹੀ ਆਪਾਂ ਜਿਹੜਾ ਹੈਗਾ ਨਾ ਤਾਰ 'ਤੇ ਪਾ ਦਿੰਦੇ ਹਾਂ, ਕਿਉਂਕਿ ਬਾਅਦ ਵਿੱਚ ਸੀਗਾ ਬੱਦਲ, ਅਤੇ ਬੱਦਲ ਜਦੋਂ ਆ ਜਾਂਦਾ ਹੈ ਨਾ ਫਿਰ ਥੋੜ੍ਹੇ ਛੋਟੇ ਛੋਟੇ ਜਿਹੜੇ ਕਣੀਆਂ ਉਹ ਡਿੱਗਣੀਆਂ ਸਟਾਰਟ ਹੋ ਜਾਂਦੀਆਂ ਅਤੇ ਆਪਾਂ ਕਿਹਾ ਕਿ ਹੁਣ ਆਪਾਂ ਕੱਪੜੇ ਜਿਹੜੇ ਹੈਗੇ ਨੇ ਪਹਿਲਾਂ ਵਾਸ਼ ਕਰ ਦਈਏ ਅਤੇ ਫਿਰ ਆਪਾਂ ਜਿਹੜੇ ਹੋਰ ਆਪਣੇ ਕੰਮ ਧੰਦੇ ਨੇ ਫਿਰ ਉਹਨਾਂ ਨੂੰ ਕੰਪਲੀਟ ਕਰਦੇ ਹਾਂ। ਅਤੇ ਫਿਰ ਜੀ ਆਪਾਂ ਹੈ ਨਾ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਰਾਤ ਮਹਿੰਦੀ ਲਾਉਂਦੇ ਸੀਗੇ, ਮੈਂ ਅਤੇ ਮੇਰੀ ਬੇਟੀ ਨੇ, ਅਸੀਂ ਦੋਨਾਂ ਨੇ ਮਹਿੰਦੀ ਲਾਈ। ਕਾਫੀ ਜ਼ਿਆਦਾ ਸਾਡੇ ਰੰਗ ਚੜ੍ਹੇ ਆ ਅਤੇ ਬਹੁਤ ਵਧੀਆ ਲੱਗਿਆ ਹੈ ਨਾ। ਆਪਾਂ ਕਾਫੀ ਦੇਰ ਬਾਅਦ ਮਹਿੰਦੀ ਲਾਈ ਸੀਗੀ। ਅਤੇ ਇਸ ਤਰ੍ਹਾਂ ਕਹਿੰਦੇ ਕਿ ਆਪਾਂ ਨੂੰ ਜਿਹੜਾ ਆਪਣਾ ਇੰਜੋਇਮੈਂਟ ਆ ਉਹ ਕਰਦੇ ਰਹਿਣਾ ਚਾਹੀਦਾ ਹੈ ਹਮੇਸ਼ਾ ਜ਼ਿੰਦਗੀ ਦੇ ਵਿੱਚ, ਹੱਸਦੇ ਖੇਡਦੇ ਅਤੇ ਹਮੇਸ਼ਾ ਆਪਣੇ ਆਪ ਨੂੰ ਇੰਜੋਏ ਜਿਹੜਾ ਹੈਗਾ ਉਹ ਕਰਦੇ ਰਹਿਣਾ ਚਾਹੀਦਾ ਹੈਗਾ ਆ। ਅਤੇ ਬੱਦਲ ਤਾਂ ਹੈਗਾ ਏ ਜੀ, ਕਾਫੀ ਕਾਲਾ ਕਾਲਾ ਬੱਦਲ ਆ ਅਤੇ ਸੋਹਣਾ ਲੱਗਦਾ ਪਿਆ, ਮੌਸਮ ਵੀ ਸੋਹਣਾ ਲੱਗਦਾ। ਇਹੋ ਜਿਹੇ ਮੌਸਮ 'ਚ ਨਾ ਕੰਮ ਕਰਨ ਨੂੰ ਵੀ ਬਹੁਤ ਜ਼ਿਆਦਾ ਦਿਲ ਕਰਦਾ ਕਿ ਕੋਈ ਨਾ ਕੋਈ ਕੰਮ ਸ਼ੁਰੂ ਕਰੀ ਜਾਈਏ, ਹੈ ਨਾ। ਅਤੇ ਜਦੋਂ ਲਾ ਲਓ ਜ਼ਿਆਦਾ ਧੁੱਪ ਹੁੰਦੀ ਹੈ ਨਾ, ਉਦੋਂ ਕੋਈ ਕੰਮ ਕਰਨ ਨੂੰ ਦਿਲ ਜਿਹਾ ਨਹੀਂ ਕਰਦਾ ਹੈਗਾ ਅਤੇ ਨਾ ਕੰਮ ਉਦੋਂ ਜ਼ਿਆਦਾ ਹੁੰਦਾ ਹੀ ਹੈਗਾ ਆ। ਕੰਮ ਦੇ ਵਿੱਚ ਦੋ ਤਿੰਨ ਵਜੇ ਤੋਂ ਬਾਅਦ ਵਿੱਚ, ਹੈ ਨਾ, ਜਦੋਂ ਲਾ ਲਓ ਦਸ ਕੁ ਵੱਜ ਜਾਂਦੇ, ਦਸ ਵਜੇ ਤੋਂ ਬਾਅਦ ਵਿੱਚ ਤਾਂ ਕੋਈ ਕੰਮ ਹੁੰਦਾ ਹੀ ਨਹੀਂ ਹੈਗਾ। ਅੰਦਰ ਅੰਦਰ ਦਾ ਬਸ ਜਿਹੜਾ ਆਪਣਾ ਕੰਮ ਹੁੰਦਾ ਉਹੀ ਆਪਾਂ ਕੰਮ ਕਰ ਸਕਦੇ ਹਾਂ, ਬਾਹਰ ਦਾ ਕੰਮ ਆਪਾਂ ਕੋਈ ਨਹੀਂ ਕਰ ਸਕਦੇ ਹੈਗੇ। ਵੈਸੇ ਵੀ ਨਾ ਮੈਂ ਤੁਹਾਨੂੰ ਦੱਸਦੀ ਹਾਂ, ਕਾਫੀ ਦਿਨ ਹੋ ਗਿਆ ਕਿ ਆਪਣਾ ਕੋਈ ਕੰਮ ਕਰਨ ਨੂੰ ਦਿਲ ਜਿਹਾ ਨਹੀਂ ਕਰਦਾ ਪਿਆ ਹੈਗਾ, ਵੀ ਮੈਨੂੰ ਉਹ ਕੰਮ ਕਰਨ ਨੂੰ ਬਹੁਤ ਜੀਅ ਕਰਦਾ ਆ, ਵਿਹਲੀ ਬਹਿਣ ਨੂੰ ਦਿਲ ਨਹੀਂ ਕਰਦਾ ਹੈਗਾ। ਬਟ ਕੀ ਕਰਾਂ, ਕੋਈ ਕੰਮ ਹੈਗਾ ਹੀ ਨਹੀਂ ਗਾ, ਕੋਈ ਕੰਮ ਨਹੀਂ ਹੈਗਾ ਕਿ ਮੈਂ ਨਾ ਸੱਚੀ ਸਾਰਾ ਦਿਨ ਇੰਨਾ ਜ਼ਿਆਦਾ ਬੋਰ ਹੁੰਦੀ ਰਹਿੰਦੀ ਨਾ, ਕੋਈ ਕੰਮ ਨਹੀਂ ਹੈਗਾ ਕਿ ਮੈਂ ਜਿਹੜਾ ਕੋਈ ਕਰ ਲਵਾਂ। ਕੋਈ ਕੰਮ ਵੀ ਕੀ ਹੁੰਦਾ ਹੈ, ਮੇਰੇ ਕੰਮ ਕਰਨ ਨੂੰ ਜੀਅ ਕਰਦਾ ਆ। ਮੈਨੂੰ ਵਿਹਲੀ ਬਹਿਣਾ ਨਾ ਬਿਲਕੁਲ ਪਸੰਦ ਨਹੀਂ ਹੈਗਾ ਅਤੇ ਮੈਨੂੰ ਕੋਈ ਕੰਮ ਜਿਹੜਾ ਹੈਗਾ ਨਾ ਉਹ ਭਾਲੀ ਦਾ ਵੀ ਨਹੀਂ ਹੈਗਾ। ਜਿਹੜੇ ਜਿਹੜੇ ਮੈਂ ਕੰਮ ਆ ਹੈ ਨਾ ਉਹ ਮੈਂ ਕੰਪਲੀਟ ਕਰ ਲੈਂਦੀ ਹੁੰਦੀ ਹਾਂ, ਬਟ ਮੈਂ ਕੰਮ ਵੀ ਇਸ ਤਰ੍ਹਾਂ ਮੈਂ ਹੌਲੀ ਹੌਲੀ ਕੰਪਲੀਟ ਕਰਦੀ ਹੁੰਦੀ, ਬਟ ਪਤਾ ਨਹੀਂ ਕਾਹਦੇ ਤੋਂ ਹੈ ਨਾ ਹੁਣ ਮੈਨੂੰ ਕਾਫੀ ਦਿਨ ਹੋ ਗਏ ਕੋਈ ਕੰਮ ਨਾ ਸੁੱਝਣ ਜਿਹਾ ਨਹੀਂ ਡਿਆ। ਸਾਰਾ ਦਿਨ ਵਿਹਲੀ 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 ਬਸ, ਅਤੇ ਵਿਹਲੀ ਰਹਿ ਰਹਿ ਕੇ ਨਾ ਮੇਰਾ ਮਨ ਜਿਹੜਾ ਹੈਗਾ ਨਾ ਅੱਕ ਗਿਆ ਹੈ। ਜਮਾਂ ਸਾਰੀ ਦਿਹਾੜੀ ਮੰਜਾ ਤੋੜਦੇ ਰਹੀਦਾ ਹੈ, ਜਮਾਂ ਸਾਰੀ ਦਿਹਾੜੀ। ਅਤੇ ਕੋਈ ਨਾ ਕੋਈ ਕੰਮ ਜਿਹੜਾ ਹੈਗਾ ਉਹ ਆਪਾਂ ਭਾਲਦੇ ਪਏ ਕਿ ਕੋਈ ਨਾ ਕੋਈ ਕੰਮ ਆਪਾਂ ਨੂੰ ਮਿਲ ਜੇ। ਅਤੇ ਇੱਥੇ ਜੇ ਆਪਣੇ ਜਿਹੜੇ ਸਾਰੇ ਕੱਪੜੇ ਸੀਗੇ ਉਹ ਆਪਾਂ ਪਾ ਦਿੱਤੇ ਸੀਗੇ ਤਾਰ ਦੇ ਉੱਪਰ। ਅਜੂਨੀ ਦੇ ਥੋੜ੍ਹੇ ਜਿਹੇ ਰਹਿ ਗਏ ਸੀਗੇ ਅਤੇ ਅਜੂਨੀ ਦੇ ਨਾ ਸ਼ਰਟ ਦੇ ਉੱਪਰ ਨਾ ਉਹ ਲੱਗ ਗਿਆ ਸੀਗਾ, ਜਾਲਾ ਲੱਗ ਗਿਆ ਸੀ। ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਜਾਲਾ ਲੱਗ ਗਿਆ ਅਤੇ ਉੱਤੋਂ ਟੱਪ ਦੇ ਵਿੱਚੋਂ ਹੀ ਲੱਗ ਗਿਆ ਅਤੇ ਪਤਾ ਜਿਹਾ ਨਹੀਂ ਲੱਗਾ ਕਿ ਉਹ ਕਿਵੇਂ ਲੱਗ ਗਿਆ। ਅਤੇ ਹੁਣ ਜਿਹੜੀ ਟੀ ਸ਼ਰਟ ਹੈ ਇਹ ਅਜੂਨੀ ਦੇ ਆਪਾਂ ਵੀ ਇੱਥੇ ਪਾਣੀ ਮੈਂ ਬਾਲਟੀ 'ਚ ਲੈ ਕੇ ਆਈ ਸੀਗੀ ਅਤੇ ਮੈਂ ਮੈਂ ਦੁਬਾਰਾ ਵਾਸ਼ ਕਰਕੇ ਜਿਹੜਾ ਹੈਗਾ ਉਹ ਪਾ ਦਿੰਦੀ ਹੁੰਦੀ ਹਾਂ, ਪਾ ਦਿੰਦੀ ਹਾਂ। ਅਤੇ ਦੇਖ ਲਓ, ਪਤਾ ਨਹੀਂ ਜਿਹੜੇ ਲੋਕ ਕਹਿੰਦੇ ਕਿ ਅਸੀਂ ਸਾਰਾ ਦਿਨ ਵਿਹਲੇ ਰਹੀਏ ਨਾ, ਵਿਹਲੇ ਰਹਿ ਕੇ ਪਤਾ ਨਹੀਂ ਉਹਨਾਂ ਦਾ ਕਿਵੇਂ ਸਰ ਜਾਂਦਾ। ਮੇਰਾ ਤਾਂ ਜਮਾਂ ਵਿਹਲੀ ਬਹਿ ਕੇ ਬਿਲਕੁਲ ਨਹੀਂ ਸਰਦਾ ਹੈਗਾ। ਮੈਨੂੰ ਹੁੰਦਾ ਵੀ ਕੋਈ ਨਾ ਕੋਈ ਕੰਮ ਕਰੀ ਜਾਈਏ, ਹੈ ਨਾ। ਮੈਂ ਇੰਨਾ ਕਿ ਘਰ ਦਾ ਕੰਮ ਵੀ ਜਿਹੜਾ ਮੈਂ ਹੌਲੀ ਹੌਲੀ ਨਿਬੇੜਦੀ ਹਾਂ, ਬਟ ਕੰਮ ਮੇਰਾ ਇੰਨੀ ਕੁ ਜਲਦੀ ਨਿਬੜ ਜਾਂਦਾ ਕਿ ਬਹੁਤ ਜਲਦੀ ਨਿਬੜ ਜਾਂਦਾ, ਕਿਉਂਕਿ ਅਜੂਨੀ ਸਕੂਲ ਚਲੀ ਜਾਂਦੀ, ਬਾਅਦ ਵਿੱਚ ਵਿਹਲਾ ਜਿਹਾ ਟਾਈਮ ਹੁੰਦਾ, ਤਾਂ ਕਰਕੇ ਫਿਰ ਕੋਈ ਕੰਮ ਕਾਰ ਜ਼ਿਆਦਾ ਹੁੰਦਾ ਹੀ ਨਹੀਂ ਹੈਗਾ। ਅਤੇ ਬਸ ਜਿਹੜਾ ਝਾੜੂ ਪੋਚਾ ਹੁੰਦਾ ਉਹ ਮੈਂ ਅਜੂਨੀ ਦੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਕਰ ਲੈਂਦੀ ਹੁੰਦੀ ਹਾਂ, ਸੁਬਾਹ ਸੁਬਾਹ ਹੀ। ਅਤੇ ਝਾੜੂ ਵਗੈਰਾ ਵੀ ਬਾਹਰ ਦਾ ਵੀ ਮੈਂ ਜਿਹੜਾ ਹੈਗਾ ਨਾ ਕੰਮ ਉਹ ਵੀ ਮੈਂ ਸੁਬਾਹ ਸੁਬਾਹ ਕਰ ਲੈਂਦੀ ਹੁੰਦੀ ਹਾਂ। ਬਸ ਇੰਨਾ ਕਿ ਵਾਸ਼ਰੂਮ ਵਗੈਰਾ ਜਿਹੜੇ ਹੁੰਦੇ ਨੇ ਉਹ ਸਾਫ਼ ਕਰਨ ਵਾਲੇ ਹੁੰਦੇ ਨੇ ਅਤੇ ਉਹ ਮੈਂ ਜਦੋਂ ਅਜੂਨੀ ਸਕੂਲ ਚਲੇ ਜਾਂਦੀ, ਜਦੋਂ ਟੂਟੀ ਆਉਂਦੀ ਆ, ਪਾਣੀ ਦਾ ਕੰਮ ਮੈਂ ਉਦੋਂ ਕਰਦੀ ਹੁੰਦੀ ਜਦੋਂ ਟੂਟੀ ਆਉਂਦੀ ਆ, ਹੈ ਨਾ। ਅਤੇ ਫਿਰ ਰਸੋਈ ਵਗੈਰਾ ਵੀ ਜਿਹੜੀ ਮੈਂ ਉਦੋਂ ਸਾਫ਼ ਕਰਦੀ ਹੁੰਦੀ। ਬਟ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਜਿਹੜੇ ਕਹਿੰਦੇ ਵੀ ਆਪਾਂ ਸਾਰਾ ਦਿਨ ਵਿਹਲੇ ਰਹੀਏ, ਕੋਈ ਕੰਮ ਨਾ ਕਰੀਏ, ਉਹਨਾਂ ਦਾ ਕਿਵੇਂ ਸਰਦਾ ਹੋਊਗਾ। ਮੇਰਾ ਤਾਂ ਬਿਲਕੁਲ ਨਹੀਂ ਸਰਦਾ ਹੈਗਾ ਵਿਹਲੀ ਰਹਿ ਕੇ, ਨਾ ਮੈਨੂੰ ਵਿਹਲੀ ਰਹਿਣਾ ਪਸੰਦ ਹੀ। ਮੈਨੂੰ ਹੁੰਦਾ ਵੀ ਕੋਈ ਨਾ ਕੋਈ ਕੰਮ ਜਿਹੜਾ ਹੈਗਾ ਨਾ ਨਿੱਕਾ ਮੋਟਾ ਮਾੜਾ ਮੋਟਾ ਆਪਾਂ ਕਰੀ ਜਾਈਏ, ਕਰੀ ਜਾਈਏ, ਹੈ ਨਾ।
ਅਤੇ ਫਿਰ ਹੀ ਜਿਹੜਾ ਹੈਗਾ ਆਪਣੀ ਨਾਲੇ ਤਾਂ ਸਿਹਤ ਤੰਦਰੁਸਤ ਰਹਿੰਦੀ ਆ, ਨਾਲੇ ਆਪਣਾ ਦਿਨ ਜਿਹੜਾ ਹੈਗਾ ਵਧੀਆ ਵੀ ਲੰਘਦਾ ਹੈਗਾ ਆ, ਅਤੇ ਨਾਲੇ ਵੀ ਇੱਕ ਇੰਨਾ ਕਿ ਕੋਈ ਟੈਨਸ਼ਨ ਨਹੀਂ ਆਉਂਦੀ ਹੈਗੀ। ਜਦੋਂ ਆਪਾਂ ਵਿਹਲੇ ਬਹਿ ਜਾਂਦੇ ਹਾਂ ਨਾ, ਇਸ ਤਰ੍ਹਾਂ ਲੱਗਦਾ ਕਿ ਆਪਾਂ ਡਿਪਰੈਸਿਵ ਹੋ ਰਹੇ ਹਾਂ, ਕਿ ਜਿਸ ਤਰ੍ਹਾਂ ਡਿਪਰੈਸ਼ਨ 'ਚ ਜਾ ਰਹੇ ਹਾਂ। ਕਈ ਸੋਚਾਂ ਮਨ ਦੇ ਵਿੱਚ, ਕਈ ਵਿਚਾਰਾਂ ਮਨ ਦੇ ਵਿੱਚ, ਇੰਨੀਆਂ ਜ਼ਿਆਦਾ ਵਿਚਾਰਾਂ ਆਉਂਦੀਆਂ ਨੇ, ਇੰਨੀਆਂ ਜ਼ਿਆਦਾ ਸੋਚਾਂ ਆਈ ਜਾਂਦੀਆਂ ਨੇ, ਬਿਨਾਂ ਵਜ੍ਹਾ ਤੋਂ ਕਦੀ ਲੱਤ ਪੀੜ ਹੋਣ ਲੱਗ ਪੈਂਦੀ ਹੈ, ਕਦੀ ਸਿਰ ਪੀੜ ਹੋਣ ਲੱਗ ਪੈਂਦਾ ਅਤੇ ਕਦੀ ਢਿੱਡ ਪੀੜ ਹੋਣ ਲੱਗ ਪੈਂਦੀ। ਸਮਝ ਨਹੀਂ ਲੱਗਦੀ ਹੈਗੀ ਕਿ ਕੀ ਕਰਾਂ, ਕੀ ਨਾ ਕਰਾਂ ਹੈਗਾ। ਮੇਰਾ ਤਾਂ ਸਾਰਾ ਦਿਨ ਨਾ ਇਸ ਤਰ੍ਹਾਂ ਹੀ ਲੰਘ ਜਾਂਦਾ ਹੈਗਾ ਆ। ਅਤੇ ਮੈਂ ਅੱਗੇ ਮੈਂ ਕਹਿੰਦੀ ਪਈ ਸੀ ਵੀ ਹਾਏ ਰੱਬਾ, ਕੋਈ ਕੰਮ ਕੁੰਮ ਹੀ ਮਿਲ ਜਾਵੇ ਮੈਨੂੰ। ਮੈਂ ਅਸੀਂ ਮੈਂ ਅਤੇ ਮੇਰੇ ਹਸਬੈਂਡ ਗੱਲਾਂ ਕਰਦੇ ਪਏ, ਮੈਂ ਕਿਹਾ ਹਾਂ ਲਿਆ ਦਿਹਾੜੀ ਦਿਹੂੜੀ ਲੱਭਦੇ ਹਾਂ ਕੋਈ, ਦਿਹਾੜੀ ਦਿਹੂੜੀ 'ਤੇ ਜਾ ਆਇਆ ਕਰ, ਹੋਰ ਕੀ ਕਰੀਏ, ਸਾਰਾ ਦਿਨ ਵਿਹਲੇ ਹੈ ਨਾ। ਦੇਖ ਲਓ ਜਦੋਂ।
ਲਓ ਜੀ, ਕੱਪੜੇ ਧੋ ਕੇ ਪਾ ਦਿੱਤੇ ਸੁੱਕਣੇ। ਬੱਦਲ ਸੀਗਾ ਅੱਜ ਤੇ ਕਾਫੀ ਜ਼ਿਆਦਾ ਬੱਦਲ ਆ। ਟੂਟੀ ਆਪਣੀ ਤੁਹਾਨੂੰ ਪਤਾ ਹੀ ਹੈ ਕਿ ਟਾਈਮ ਸਿਰ ਆ ਜਾਂਦੀ ਆ, ਤਾਂ ਕਰਕੇ ਟੂਟੀ ਆਪਣੀ ਲੱਗ ਜਾਂਦੀ ਹੈ। ਮੈਂ ਵੀ ਅੱਜ ਸਿਰ ਧੋਤਾ ਸੀ ਆਪਣਾ, ਕਿਉਂ ਕੱਲ੍ਹ ਸੰਡੇ ਨੂੰ ਧੁੱਪਿਆ ਨਹੀਂ ਹੈਗਾ ਮੇਰਾ ਸਿਰ, ਤਾਂ ਕਰਕੇ। ਚਲੋ ਜੀ, ਆਪਣੀ ਮਹਿੰਦੀ ਦਾ ਰੰਗ ਇੰਨਾ ਕੀ ਚੜਿਆ ਹੈ, ਲੀਕ ਬਲੀਕੇ ਮਾਰਿਆ। ਮੈਂ ਲਾਉਣੀ ਤੇ ਸੋਹਣੀ, ਬਟ ਜੂਨੀ ਮੈਨੂੰ ਨਾ ਉਹ ਕਰਦੀ ਸੀ, ਹਿਲਾਈ ਜਾਂਦੀ ਸੀਗੀ, ਲੱਤਾਂ ਮਾਰੀ ਜਾਂਦੀ ਸੀ, ਤਾਂ ਕਰਕੇ ਫਿਰ ਇੱਦਾਂ ਦੀ ਆਪਣੇ ਕੋਲੇ ਲੱਗੀ ਆ। ਵੇ ਲੈ ਦੇ ਸੱਜਣਾ ਗਾਨੀ, ਲੈ ਦੇ ਸੱਜਣਾ ਗਾਨੀ। अच्छा लगता है ना, अच्छा। अभी हम नेल पॉलिश भी लगाएंगे, नेल पॉलिश लगाते हैं। ਓਕੇ, ਜਿਹੜੀ ਪਹਿਲਾਂ ਲਾਈ ਸੀ ਉਹ ਤੇ ਦੋ ਦਿਨਾਂ ਚ ਲੱਥ ਗਈ। ਉਹ ਕੱਚੀਆਂ ਨੇਲ ਪੋਲਿਸ਼ ਜਿਹੜੀਆਂ ਹੁੰਦੀਆਂ ਨੇ, ਮੈਂ ਉਹ ਲੈ ਕੇ ਆਉਂਦੀ ਹੁੰਦੀ ਹਾਂ, ਫਿਰ ਉਹ ਜਲਦੀ ਲੱਥ ਜਾਂਦੀਆਂ ਨੇ। ਕੰਮ ਆਪਣਾ ਸਵੇਰ ਦਾ ਹੀ ਸਾਰਾ ਨਿਬੜਿਆ। ਅਜੂਨੀ ਦੇ ਜਾਣ ਤੋਂ ਪਹਿਲਾਂ ਪਹਿਲਾਂ ਮੈਂ ਅੱਜ ਝਾੜੂ ਪੋਚਾ ਵਗੈਰਾ ਸਾਰਾ ਕੁਛ ਕਰ ਲਿਆ ਸੀਗਾ। ਅੱਜ ਮੈਂ ਬਾੜੀ ਸਦੇਹਾ ਉੱਠ ਖੜੀ ਸੀਗੀ। ਹੁਣ ਬਸ ਉਹ ਕੱਪੜੇ ਤੈਅ ਲਾਉਣ ਵਾਲੇ ਨੇ, ਪ੍ਰੈਸ ਚੱਕਣ ਵਾਲੀ ਆ, ਐਂਡ ਝਾੜੂ ਪੋਚਾ ਆਪਣਾ ਹੋ ਗਿਆ। ਰਸੋਈ ਦਾ ਵੀ ਆਪਣਾ ਸਾਰੇ ਨਿਬੜ ਗਿਆ, ਕਿਉਂਕਿ ਰੋਟੀ ਪਾਣੀ ਵੀ ਮੈਂ ਬਣਾ ਲਿਆ ਸੀਗਾ। ਹੁਣ ਆਪਾਂ ਡਾਹੁੰਦੇ ਹਾਂ ਮੰਜਾ, ਘੜੀ ਪੈਂਦੇ ਹਾਂ, ਫਿਰ ਦੇਖਦੇ ਹਾਂ ਕੀ ਕਰਦੇ, ਫਿਰ ਰੋਟੀ ਰਾਟੀ ਖਾਂਦੇ ਹਾਂ ਉੱਠ ਕੇ।
ਲਓ ਜੀ, ਆਪਾਂ ਡਾਹੁਣ ਲੱਗੇ ਹੈਗੇ ਮੰਜਾ। ਮੰਜਾ ਡਾਹ ਕੇ ਤੇ ਬਸ ਹੁਣ ਮੰਜਾ ਤੋੜਨਾ ਸਟਾਰਟ ਕਰ ਦੇਣਾ। ਬਸ ਹੁਣ ਸਾਰੇ ਦਿਨ ਇੱਦਾਂ ਹੀ ਚੱਲਣਾ ਹੈਗਾ। ਤੇ ਬਸ ਇੰਨਾ ਹੈ ਕਿ ਰੋਟੀ ਅਜੇ ਆਪਾਂ ਖਾਣੀ ਹੈਗੀ ਆ, ਤੇ ਆਪਾਂ ਕਿਹਾ ਕਿ ਕਿਉਂ ਨਾ ਹੈ ਨਾ ਕਿ ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ ਇੱਥੇ, ਤੇ ਆਪਾਂ ਨਹਾ ਨੂਹ ਵੀ ਲਿਆ ਸੀ, ਕੱਪੜੇ ਕੱਪੜੇ ਵਗੈਰਾ ਵੀ ਵਾਸ਼ ਕਰ ਲਏ, ਘਰ ਦਾ ਵੀ ਸਾਰਾ ਕੰਮ ਕਰ ਲਿਆ ਸੀਗਾ। ਬਸ ਇੰਨਾ ਸੀਗਾ ਕਿ ਅੰਦਰੋਂ ਜਿਹੜਾ ਹੈਗਾ ਸੀ ਜੁਨੀ ਦੀ ਜਿਹੜੀ ਯੂਨੀਫਾਰਮ ਆ ਉਹ ਪ੍ਰੈਸ ਕੀਤੀ ਸੀਗੀ, ਅਤੇ ਉਹ ਪ੍ਰੈਸ ਵਗੈਰਾ ਚੱਕਣ ਵਾਲੀ ਸੀਗੀ। ਹੋਰ ਆਪਣੇ ਕੱਪੜੇ ਜਿਹੜੇ ਹੈਗੇ ਸੀਗੇ ਉਹ ਤੈਅ ਲਗਾਉਣ ਵਾਲੇ ਸੀਗੇ, ਅਤੇ ਛੋਟੇ ਮੋਟੇ ਕੰਮ ਸੀਗੇ ਦੋ ਕੁ ਹੈ ਨਾ, ਉਹ ਕਰਨ ਵਾਲੇ ਸੀਗੇ। ਇੱਕ ਤਾਂ ਫਰੀਜ਼ਰ ਆਪਾਂ ਸਾਫ਼ ਕਰਨਾ ਸੀਗਾ ਅੱਜ, ਅਤੇ ਮੈਂ ਕਿਹਾ ਕਿ ਚਲੋ ਆਪਾਂ ਫਰੀਜ਼ਰ ਸਾਫ਼ ਕਰ ਦਾਂਗੇ, ਅਤੇ ਬਟ ਆਪਣੇ ਕੋਲ ਫਰੀਜ਼ਰ ਅੱਜ ਸਾਫ਼ ਨਹੀਂ ਹੋਇਆ ਹੈਗਾ, ਕਿਉਂਕਿ ਕੋਈ ਹੋਰ ਕੰਮ ਪੈ ਗਿਆ, ਮੈਂ ਉਸੇ ਕੰਮ ਨੂੰ ਲੱਗੀ ਰਹੀ। ਅਤੇ ਮੈਂ ਕਿਹਾ ਕਿ ਚਲੋ ਆਪਾਂ ਕੰਮ ਕੁੰਮ ਕਰਕੇ ਤਾਂ ਫਿਰ ਆਪਾਂ ਦੇਖਦੇ ਹਾਂ। ਬਟ ਉਹ ਨਜ਼ਰ ਨੂੰ ਫਿਰ ਮੈਂ ਦਸ ਕੁ ਮਿੰਟ ਫਿਰ ਲੰਮੇ ਪੈ ਗਈ। ਲੰਮੇ ਪੈਣ ਤੋਂ ਬਾਅਦ ਵਿੱਚ ਫਿਰ ਜੀ ਮੈਂ ਆਖਿਆ ਕਿ ਚਲੋ ਆਪਾਂ ਰੋਟੀ ਜਿਹੜੀ ਹੈਗੀ ਉਹ ਗਰਮ ਕਰਕੇ ਖਾ ਲੈਂਦੇ ਹਾਂ।
ਅਜੂ ਨੇ ਤਾਂ ਰੰਗ very nice, you good baby. ਆਏ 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 ਆਏ। ਲਓ ਜੀ, ਕਿਹਦਾ ਰੰਗ ਜ਼ਿਆਦਾ ਚੜ੍ਹਿਆ ਆਏ ਤੇ ਤਿੰਨਾਂ ਹੱਥਾਂ ਚੋਂ ਕਿਹਦੇ ਤੇ ਰੰਗ ਜ਼ਿਆਦਾ ਹੈ?
ਮੇਰੀ ਆ।
ਤੂੰ ਦਿਖਾ ਤੇ ਸਹੀ ਫਿਰ, ਮੈਨੂੰ ਵੀ ਵੇਖ ਲੈਂਦੇ ਨਾ।
ਨਹੀਂ।
ਮੇਰੇ ਤੇ ਲਾਲ ਲਾਲ ਹੀ ਚੜਿਆ, ਤੇਰੇ ਜ਼ਿਆਦਾ ਕਾਲਾ ਚੜਿਆ। ਇਹਨੇ ਸਵੇਰ ਦਾ ਪਾਣੀ 'ਚ ਨਹੀਂ ਹੱਥ ਪਾਇਆ। ਮੈਂ ਕੱਪੜੇ ਧੋਤੇ, ਭਾਂਡੇ ਧੋਤੇ ਹੈ ਦੋ ਤਿੰਨ ਵਾਰੀ। ਹਾਏ ਹਾਏ, ਆ ਕਤੋਂ ਗੱਦਿਆ ਕੁੜਤਾ ਕਤੋਂ। ਆ ਦੇਖੋ, ਆ ਕੁਝ ਕਰਦੀ ਮੇਰੇ ਨਾਲ ਵੀ।
ਚੱਲ ਮੈਂ ਚੱਲ।
ਸਿੱਧੀ ਹੋ ਜਾ। ਆ ਨਾ ਨਾ ਪੁੱਤ ਨਾ।